ਏ ਦੇਖੋ ਇਹ ਮੇਰਾ ਪਰਿਵਾਰ ਆ ਜੀ ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈ ਏ ਤੇ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕਈਆਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ ਸੋ ਮੈਨੂੰ ਇਨਾ ਕੁ ਪਤਾ ਆ ਕਿ ਲੋਕ ਜਿਹੜੇ ਤਿਆਬ ਨੇ ਔਰ ਇਸ ਵਾਰ ਵੱਖਰਾ ਜਿਹੜਾ ਇਨਕਲਾਬ ਲੜਨ ਦੀ ਕ੍ਰਿਕਟ ਹਾਂ ਇਹ ਨੌਜਵਾਨ ਵੀ ਸਾਡੇ ਕ੍ਰਿਕਟ ਖੇਡ ਰਹੇ ਸੀ ਕਿਉਂਕਿ ਮੇਰਾ ਇੱਕ ਸ਼ੌਂਕ ਸਾਡੇ ਇੱਥੇ ਇੱਕ ਜਗ੍ਹਾ ਸੀ ਉੱਥੇ ਕੂੜੇ ਦਾ ਢੇਰ ਲੱਗਾ ਸੀ ਹੁਣ ਮੇਰੀ ਕੋਸ਼ਿਸ਼ ਇਹ ਆ ਵੀ ਉਹਨੂੰ ਉੱਥੇ ਇੰਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦੇਈਏ ਤਾਂ ਜੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ ਆਪਣੇ ਮੈਚ ਜਿਹੜੇ ਲਗਾ ਸਕਦੇ ਹੋ ਜੇ ਓਵਰਾਂ ਸਿਰ ਦੀ ਗੱਲ ਕੀਤੀ ਜਾਵੇ ਮੁਕਾਬਲਾ ਕਿਦਣਾ ਦੇਖਦੇ ਹੋ ਦੇਖੋ ਮੁਕਾਬਲਾ ਜਿਹੜਾ ਲੋਕ ਤੇ ਕਰਦੇ ਨੇ ਸੰਗਤ ਤੇ ਕਰਦੀ ਆ ਕਿਉਂਕਿ ਲੋਕ ਚੋਣ ਤੇ ਲੀਡਰ ਹੱਸਦੇ ਆ ਲੋਕ ਚੋਣ ਤੇ ਲੀਡਰ ਹੱਸਦੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਮੁਕਾਬਲਾ ਇਹ ਇੱਕ ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀ ਤੇ 4 ਤਰੀਕ ਨੂੰ ਨਤੀਜਾ ਆ ਜਾਣਾ ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲਏ ਐਕਟਰ ਵੀ ਵੇਖ ਲਏ ਹੁਣ ਚਾਹੁੰਦੇ ਨੇ ਆਮ ਕਰਾਂ ਦੇ ਪਰਿਵਾਰ ਦੇਜੀਆਂ ਨੂੰ ਮੌਕਾ ਦਿੱਤਾ ਜਾਵੇ ਪਾਰਟੀਆਂ ਡਿਮਾਂਡ ਕਰਦੀ ਪਈ ਆ ਕਿ ਯੋਗੀ ਨੂੰ ਖਾਸ ਕਰਕੇ ਬਣਾਇਆ ਮਨਤਰੀ ਰੱਖਿਆ ਮੰਤਰੀ ਜਿਹੜੇ ਆ ਓਵਰਆਲ ਜਿਹੜੇ ਸ਼ੌਂਕ ਅਹ ਦੇਖੋ ਜੀ ਇਹਦਾ ਮਤਲਬ ਫਿਰ ਆਮ ਆਦਮੀ ਪਾਰਟੀ ਦਾ ਡਰ ਤੇ ਜ਼ੋਰ ਤੇ ਫਿਰ ਹੈ ਹੀ ਨਾ ਸੋ ਮੈਂ ਅਹ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਆ ਹਰ ਕੋਈ ਬੰਦਾ ਯੂਰ ਲਾਉਂਦਾ ਵੀ ਆ ਔਰ ਦੇਖੋ ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ ਆਉਂਦੇ ਆ ਦੇ ਹੁਣ ਜੀ ਹੈ ਨਾ ਠੀਕ ਹੈ ਕੀ ਫਰਕ ਲੱਗਦਾ ਜੀ ਬਾਈਚਾਂ ਸਿਟੀਟਿਵ ਡਿਲੀਡਰ ਆਉਂਦੇ ਆ ਹਾਂ ਤੇ ਲੋਕਾਂ ਦੇ ਮੰਨ ਤੇ ਪ੍ਰਭਾਵ ਦੇ ਦੇਖੋ ਮੈਂ ਤੁਹਾਨੂੰ ਦੱਸਦਾ ਪਹਿਲਾਂ ਗੱਲਾਂ ਹੁੰਦੀਆਂ ਸੀ ਜਿਹੜੀ ਸਿਆਸਤ ਐ ਰਾਜਨੀਤੀ ਐ ਰਾਜਨੀਤੀ ਹੁੰਦੀ ਕੰਮ ਦੀ ਠੀਕ ਆ ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ ਸੰਨੀ ਦੋਲ ਵੀ ਵੇਖ ਹੀ ਲਿਆ ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ ਸਟਾਰ ਸੀ ਸਟਾਰ ਪ੍ਰਚਾਰਕ ਸੀ ਆ ਔਰ ਐਕਟਰ ਸੀ ਪਰ ਕੰਮ ਕੀ ਕੀਤਾ ਹੁਣ ਭੇਜਿਆ ਦੇ ਉਦੋਂ ਵੀ ਬੀਜੇਪੀ ਨਹੀਂ ਸੀ ਟਿਕਟ ਤੇ ਇਹਨਾਂ ਨੇ ਦਿੱਤੀ ਪਰ ਜਿਹੜਾ ਧੋਖਾ ਹੋਇਆ ਉਹ ਕਿੰਨਾ ਨਾ ਹੋਇਆ ਸਾਡੇ ਲੋਕਾਂ ਨੇ ਸਾਡੇ ਅਰਦਾਸ ਪੁਰੀਆਂ ਨਾ ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਔਰ ਲੋਕ ਚੁੰਦੇ ਨੇ ਵੀ ਯਾਰ ਜਿਹਦੇ ਕੋਲ ਅਪਰੋਚ ਛੇਤੀ ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ ਆਪਾਂ ਉਹਨੂੰ ਜਿਹੜਾ ਵਾ ਉਹਨੂੰ ਤਰਜੀਹ ਦੇਈਏ ਕੁਝ ਫੋਟੋਆਂ ਵਾਇਰਲ ਹੋਈਆਂ ਤੁਹਾਡੀਆਂ ਜਿਹਦੇ ਚ ਬੀਤੇ ਦਿਨ ਤੁਸੀਂ ਲਵ ਕੁਸ਼ਚਨ ਤੇ ਮੀਟਿੰਗ ਕਰਕੇ ਆਏ ਉੱਥੇ ਔਰਤਾਂ ਬੱਚੇ ਹਮਮ ਹਮ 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 ਅਮਨ ਸ਼ੇਰ ਸਿੰਘ ਯਾਰੀ ਕਰ ਸੀ ਜਿਹਦੇ ਸੇਤ ਨੂੰ ਯਾਦ ਰੱਖਦੇ ਮਠਾਸ਼ੇ ਹੁੰਦੇ ਆ ਜਫੀਗ ਹੁੰਦੇ ਆ ਹਮ ਕਿਸ ਤਰ੍ਹਾਂ ਦਾ ਪਿਆਰ ਕਿਸ ਤਰ੍ਹਾਂ ਦਾ ਸਿੱਖਾ ਮੈਨੂੰ ਖੁਸ਼ੀ ਇਸ ਗੱਲ ਦੀ ਆ ਹਮ ਲੋਕ ਜਿੱਤਣ ਤੋਂ ਬਾਅਦ ਆਪਣੀ ਹਵਾ ਚ ਹੋ ਜਾਂਦੇ ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਕੱਟ ਕਹਿੰਦਾ ਐਮਐਲਏ ਨਹੀਂ ਕਹਿੰਦਾ ਮੈਨੂੰ ਅੱਜ ਵੀ ਮੇਰੀਆਂ ਮਾਵਾਂ ਪੈਣਾ ਮੇਰੇ ਬਜ਼ੁਰਗ ਸ਼ਹਿਰੀ ਕਹਿ ਕੇ ਬੁਲਾਉਂਦੇ ਨੇ ਸੋ ਉਹਨਾਂ ਨੂੰ ਆਪਣਾ ਪਾਉਂਦਾ ਜਿਹੜਾ ਨਾਲ ਲੈਂਦਾ ਨਾ ਉਹ ਉਹਦੇ ਵਿੱਚ ਆਪਣਾ ਪੰਚ ਚੜਾ ਕੇਦਾ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਕਾਰ ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਜ਼ਰ ਹੋ ਕੇ ਪਿਆਰ ਕਰਦੇ ਥੈਂਕ ਯੂ